ਪਰਦੇਸੀ ਦੇ ਬਾਅਦ ਵਿੱਚ ਪੈਦਾ ਹੋਈ ਬੱਚੀ 4 4.5 ਸਾਲ ਦੀ ਹੋ ਜਾਂਦੀ ਹੈ, ਆਪਣੇ ਪਾਪਾ ਨਾਲ ਫੋਨ ਤੇ ਕੀ ਬਿਆਨ ਕਰਦੀ ਹੈ, ਜ਼ਰਾ ਗੌਰ ਫਰਮਾਇਓ। ਮੰਮੀ ਦੀ ਗੋਦੀ ਵਿੱਚ ਚੜ੍ਹ ਕੇ ਰਾਹ ਤੱਕਦੀ ਪਾਪਾ ਮੈਂ ਖੜ ਕੇ। ਮੰਮੀ ਦੀ ਗੋਦੀ ਵਿੱਚ ਚੜ੍ਹ ਕੇ ਰਾਹ ਤੱਕਦੀ ਪਾਪਾ ਮੈਂ ਖੜ ਕੇ, ਮੈਂ ਤੁਰਨਾ ਸਿੱਖ ਗਈ ਫੜ ਕੇ ਬਾਹੀ ਸੋਫਿਆਂ ਦੀ। ਪਾਪਾ ਜੀ ਘਰ ਨੂੰ ਆ ਜਾਓ, ਸਾਨੂੰ ਲੋੜ ਨੀ ਤੋਹਫਿਆਂ ਦੀ। ਪਾਪਾ ਜੀ ਘਰ ਨੂੰ ਆ ਜਾਓ, ਸਾਨੂੰ ਲੋੜ ਨੀ ਤੋਹਫਿਆਂ ਦੀ।
ਮੇਰੇ ਵੱਸ ਨਾ ਬੱਚੀਏ ਰਹਿ ਗਿਆ ਨੀ, ਬਿੱਟੂ ਬੇਵਸ ਹੋ ਕੇ ਬਹਿ ਗਿਆ ਨੀ। ਮੇਰੇ ਵੱਸ ਨਾ ਬੱਚੀਏ ਰਹਿ ਗਿਆ ਨੀ, ਬਿੱਟੂ ਬੇਵਸ ਹੋ ਕੇ ਬਹਿ ਗਿਆ ਨੀ। ਮੇਰੇ ਸੱਲ ਕਲੇਜੇ ਪੈ ਗਿਆ, ਸੱਚ ਸੁਣਾਵਾਂ ਮੈਂ। ਹੁਣ ਮੇਰਾ ਤਾਂ ਜੀ ਕਰਦਾ ਖੰਭ ਲਾ ਕੇ ਉੱਡਿਆ ਵਾਂ ਮੈਂ। ਮੇਰਾ ਤਾਂ ਜੀ ਕਰਦਾ ਖੰਭ ਲਾ ਕੇ ਉੱਡਿਆ ਵਾਂ ਮੈਂ। ਮੇਰਾ ਤਾਂ ਜੀ ਕਰਦਾ ਖੰਭ ਲਾ ਕੇ ਉੱਡਿਆ ਵਾਂ ਮੈਂ। ਖੰਭ ਲਾ ਕੇ ਉੱਡਿਆ ਵਾਂ ਮੈਂ।